ਲਓ ਵੀ ਦੋਸਤੋ, ਤਿੰਨ ਵੈੜਾਂ ਹੋਰ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇੱਕੋ ਘਰ ਦੇ ਵਿੱਚ ਆ, ਨਾਰਲੀ ਪਿੰਡ ਵਿਜ਼ਿਟ ਕਰਨੀ ਆ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਠੀਕ ਆ ਜੀ, ਬਾਈ ਜਸ਼ਨ ਦੇ ਨਾਲ ਗੱਲਬਾਤ ਕਰ ਲੈਣੇ। ਵੀਰ, ਪੂਰੀ ਗੱਲਬਾਤ ਜਿਹੜੀ ਆ, ਪਹਿਲੇ ਨੰਬਰ ਤੇ ਵੈੜ ਦੇਖ ਰਹੇ ਆ, ਦੂਜਾ ਸੂਆ ਸੂਣੀ ਹੈ ਜੀ?
ਹਾਂਜੀ, ਦੂਜਾ ਸੂਆ।
ਤੇ ਬਿਲਕੁਲ ਤਿਆਰੀ ਦੇ ਵਿੱਚ ਹੀ ਹੈ ਸੂਣ ਦੇ?
ਬਿਲਕੁਲ ਤਿਆਰੀ ਦੇ ਵਿੱਚ।
ਠੀਕ ਆ ਜੀ। ਆਹ ਵੇਖੋ ਜੀ, ਅਡਰ ਹਵਾਨੇ ਦੀ ਕੁਆਲਿਟੀ ਵੇਖ ਕੇ ਚੈੱਕ ਕਰੋ। ਵੱਡੀ ਵੈੜ ਆ, ਮਾੜਾ ਜਿਹਾ ਇਹਨੂੰ ਇੱਕ ਦੋ ਜੀ। ਠੀਕ ਹੈ ਜੀ, ਆਹ ਕਰੋ ਚੈੱਕ ਜੀ। 60,000 ਜਿਹੜੀ ਕੀਮਤ ਆ ਦੋਸਤੋ ਇਸ ਵੈੜ ਦੀ, ਠੀਕ ਆ। ਥੋੜਾ ਬਹੁਤਾ ਮਾਣ ਤਾਣ ਹੋਊਗਾ ਮੌਕੇ ਤੇ। ਬਾਕੀ ਵੈੜ ਕਾਫੀ ਖੂਬਸੂਰਤ ਆ। ਆਹ ਕਰੋ ਚੈੱਕ ਜੀ, ਬਿਲਕੁਲ ਤਿਆਰੀ ਦੇ ਵਿੱਚ। ਹੋ ਸਕਦਾ ਅੱਜ ਆਪਾਂ 30 ਮਾਰਚ ਨੂੰ ਵੀਡੀਓ ਬਣਾਈ ਆ, ਜਲਦੀ ਅਪਲੋਡ ਕਰਾਂਗੇ। ਹੋ ਸਕਦਾ ਵੀ ਅੱਜ ਹੀ ਸੂਪੇ, ਠੀਕ ਆ ਜੀ, ਕਿਸੇ ਟਾਈਮ ਵੀ। ਤੇ ਬਾਕੀ ਆਹ ਹਵਾਨੇ ਦੀ ਕੁਆਲਿਟੀ ਜਿਹੜੀ ਹੈ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਹੋ, ਠੀਕ ਆ। ਠੀਕ ਆ। ਉਸ ਤੋਂ ਬਾਅਦ ਅਗਲੀ ਵੀਰ, ਇਸ ਵੈੜ ਦੀ ਕੀ ਡਿਟੇਲ ਆ?
ਇਹ ਜੀ ਦੂਜਾ ਸੂਆ ਸੂਈ ਹੈ।
ਦੂਜਾ ਸੂਆ ਸੂਈ ਆ, 24-25 ਲੀਟਰ ਬਿਲਕੁਲ ਹਾਜ਼ਰ ਆ ਜੀ।
ਹਾਂਜੀ।